ਸਤਿ ਸ਼੍ਰੀ ਅਕਾਲ ਜੀ, ਤੁਹਾਡਾ Punjabiya di kitchen 'ਚ ਸਵਾਗਤ ਹੈ। ਅੱਜ ਤੁਹਾਨੂੰ ਅਸੀਂ ਬੜੀ ਸਪੈਸ਼ਲ ਡਿਸ਼, ਜਿਹਨੂੰ ਕਿ ਸਾਬੂਦਾਨਾ ਦੀ ਖਿਚੜੀ ਕਿਹਾ ਜਾਂਦਾ ਹੈ, ਨਮਕੀਨ ਖਿਚੜੀ, ਹੈਲਦੀ, ਨਿਊਟ੍ਰੀਸ਼ੀਅਸ ਐਂਡ ਬਹੁਤ ਹੀ ਹਲਕੀ ਫੁਲਕੀ ਡਾਈਟ ਹੈ, ਜਿਹੜੀ ਅੱਜ ਤੁਹਾਨੂੰ ਅਸੀਂ ਬਣਾਉਣੀ ਦੱਸਾਂਗੇ।
ਸਾਬੂਦਾਨਾ ਦੀ ਨਮਕੀਨ ਖਿਚੜੀ ਤਿਆਰ ਕਰਨ ਵਾਸਤੇ ਅਸੀਂ ਇੱਕ ਕਟੋਰੀ ਵਿੱਚ ਸਾਬੂਦਾਨਾ ਲਿੱਤਾ, ਜਿਹਨੂੰ ਅਸੀਂ ਸਾਰੀ ਰਾਤ ਪੂਰਾ ਭਿਓ ਕੇ ਰੱਖਿਆ ਪਾਣੀ ਵਿੱਚ। ਤੇ ਜਿਹੜਾ ਅਸੀਂ ਪਾਣੀ ਪਾਣਾ ਹੈ, ਉਹ ਜ਼ਿਆਦਾ ਨਹੀਂ ਪਾਣਾ, ਕਿਉਂਕਿ ਅਸੀਂ ਇਹਨੂੰ ਖੜਾ ਖੜਾ ਰੱਖਣਾ ਹੈ, ਕਿਉਂਕਿ ਤਦ ਹੀ ਅੱਛੀ ਔਰ ਬੜੀ ਫਸਟ ਕਲਾਸ ਖਿਚੜੀ ਬਣੇਗੀ। ਹੁਣ ਅਸੀਂ ਇਹਨੂੰ ਰੰਗ ਬਰੰਗੀ ਬਣਾਉਣ ਵਾਸਤੇ ਸਾਬੂਦਾਨਾ ਦੀ ਖਿਚੜੀ ਨੂੰ, ਇਹਦੇ ਵਿੱਚ ਸਾਡੇ ਕੋਲ ਗਾਜਰ, ਸ਼ਿਮਲਾ ਮਿਰਚ, ਬੰਦ ਗੋਭੀ, ਫੁੱਲ ਗੋਭੀ ਪਈਆਂ ਸੀ, ਅਸੀਂ ਉਹ ਪਾ ਦਿੱਤੀਆਂ। ਜੇ ਤੁਹਾਡੇ ਕੋਲ ਹੋਰ ਵੀ ਸਬਜ਼ੀਆਂ ਅਵੇਲੇਬਲ ਹੈ, ਤੁਸੀਂ ਪਾ ਸਕਦੇ ਹੋ ਰੰਗ ਬਰੰਗੀ ਖਿਚੜੀ ਬਣਾਉਣ ਵਾਸਤੇ। ਹੁਣ ਅਸੀਂ ਸਾਬੂਦਾਨਾ ਖਿਚੜੀ ਵਿੱਚ ਜਿਹੜੀ ਭਿਓਈ ਹੋਈ ਸੀ, ਉਹਦੇ ਵਿੱਚ ਅਸੀਂ ਕੀ ਕਰਨਾ ਹੈ, ਮੂੰਗਫਲੀ ਸਾਲਟਡ ਵਾਲੀ, ਸਿੰਪਲ ਵਾਲੀ ਮੂੰਗਫਲੀ ਦੇ ਦੋ ਪੈਕਟ, ਉਹਨੂੰ ਕਰਸ਼ ਕਰਕੇ, ਪੀਸ ਕਰਕੇ ਅਸੀਂ ਉਹ 'ਚ ਮਿਕਸ ਕਰਤੇ। ਹੁਣ ਅਸੀਂ ਪਿਆਜ਼ ਲੈ ਲੈਣੇ ਆ। ਇੱਕ ਪਿਆਜ਼ ਲਿੱਤਾ, ਉਹਨੂੰ ਛੋਟਾ ਛੋਟਾ ਕੱਟ ਲਿਆ ਤੇ ਅਸੀਂ ਕੜਾਹੀ ਰੱਖ ਦਾਂਗੇ। ਕੜਾਹੀ ਦਾ ਤੇਲ ਅਸੀਂ ਵੇਟ ਕਰਾਂਗੇ ਗਰਮ ਹੋਣ 'ਚ, ਕਿਉਂਕਿ ਸਰੋਂ ਦਾ ਤੇਲ ਗਰਮ ਕਰਨਾ ਬਹੁਤ ਜ਼ਰੂਰੀ ਹੁੰਦਾ ਜ਼ਿਆਦਾ। ਫਿਰ ਵਿੱਚ ਰਾਈ ਤੇ ਜਿਹੜਾ ਅਸੀਂ ਕੜੀ ਪੱਤਾ ਛੋਟਾ ਛੋਟਾ ਕੱਟਿਆ ਹੈ, ਉਹਨੂੰ ਵੀ ਅਸੀਂ ਨਾਲ ਭੁੰਨ ਲਵਾਂਗੇ ਤੇ ਇਹਦੇ ਨਾਲ ਬੜੀ ਅੱਛੀ ਖੁਸ਼ਬੂ ਆਉਂਦੀ ਹੈ ਸਬਜ਼ੀ ਵਿੱਚ ਔਰ ਬੜਾ ਅੱਛਾ ਟੇਸਟ ਬਣਦਾ ਹੈ। ਜਿਹੜੀ ਸਾਡੀ ਖਿਚੜੀ ਬਣ ਰਹੀ ਹੈ, ਕੋਈ ਵੀ ਸਬਜ਼ੀ ਵੀ ਬਣਾਓ ਤੁਸੀਂ ਜ਼ਰੂਰ ਪਾਓ। ਉਸ ਤੋਂ ਬਾਅਦ ਦੇਖੋ ਜੀ, ਪਿਆਜ਼ ਪਾ ਕੇ ਹੁਣ ਭੁੰਨਣੇ ਨੇ ਜਿੰਨ ਤੱਕ ਪਿੰਕ ਹੁੰਦੇ ਨੇ। ਪਿੰਕ ਹੋਣ ਤੋਂ ਬਾਅਦ ਅਸੀਂ ਦੇਖੋ ਇਹਦੇ ਵਿੱਚ ਜਿੰਨੀਆਂ ਵੀ ਸਬਜ਼ੀਆਂ ਸਾਰੀਆਂ ਕੱਟੀਆਂ ਸੀ, ਉਹ ਸਾਰੀਆਂ ਅਸੀਂ ਇਹਦੇ 'ਚ ਪਾ ਦਿੱਤੀਆਂ ਨੇ। ਹੁਣ ਦੇਖੋ, ਇਹਦੇ ਵਿੱਚ ਅਸੀਂ ਨਾਲ ਹੀ ਪਾਇਆ ਵਾ ਧਨੀਆ ਪਾਊਡਰ ਤੇ ਨਾਲ ਹੀ ਅਸੀਂ ਦੇਗੀ ਮਿਰਚ ਪਾਈ ਹੈ। ਇਹਨੂੰ ਅਸੀਂ ਹੁਣ ਮਿਲਾ ਦਾਂਗੇ ਚੰਗੀ ਤਰ੍ਹਾਂ ਤੇ ਸਵਾਦ ਅਨੁਸਾਰ ਅਸੀਂ ਪਾਵਾਂਗੇ ਇਹਦੇ ਵਿੱਚ ਨਮਕ, ਟੇਸਟ ਅਨੁਸਾਰ ਜਿੰਨਾ ਤੁਹਾਨੂੰ ਚਾਹੀਦਾ ਹੈ। ਤੇ ਲਾਲ ਮਿਰਚ ਅਸੀਂ ਇਸ ਕਰਕੇ ਪਾਈ, ਅਸੀਂ ਇਹ 'ਚ ਹਰੀ ਮਿਰਚ ਨਹੀਂ ਪਾਈ। ਤੁਸੀਂ ਹਰੀ ਮਿਰਚ ਵੀ ਪਾ ਸਕਦੇ ਹੋ ਜੇ ਤੁਸੀਂ ਸ਼ੌਕੀਨ। ਜਿਵੇਂ ਤੁਹਾਡੀ ਦੇਖੋ ਸਬਜ਼ੀਆਂ ਭੁੱਜ ਗਈਆਂ, ਅਸੀਂ ਇਹ 'ਚ ਪਾਤੀ ਹੈ ਸਾਬੂਦਾਨਾ ਵਾਲੀ, ਜਿਹੜਾ ਸਾਬੂਦਾਨਾ ਅਸੀਂ ਭਿਓ ਕੇ ਰੱਖਿਆ ਹੋਇਆ ਸੀ। ਹੁਣ ਓਨਾ ਤੱਕ ਅਸੀਂ ਇਹਨੂੰ ਛੱਡਣਾ ਨਹੀਂ ਹੈ, because ਜਦੋਂ ਅਸੀਂ ਸਾਬੂਦਾਨਾ ਇੱਕ ਵਾਰੀ ਪਾ ਦਿੰਦੇ ਹਾਂ ਤੇ ਇਹ ਨਾ ਨਾਲ ਲੱਗਣਾ ਸ਼ੁਰੂ ਹੋ ਜਾਂਦਾ ਹੈ ਤੇ ਅਸੀਂ ਇਹਨੂੰ ਅੱਛੀ ਤਰ੍ਹਾਂ ਹਿਲਾਉਂਦੇ ਰਹਿਣਾ ਹੈ ਤੇ ਤੁਹਾਡੀ ਬੜੀ ਯੰਮੀ ਯੰਮੀ ਨਿਊਟ੍ਰੀਸ਼ੀਅਸ ਹਲਕੀ ਫੁਲਕੀ ਖਿਚੜੀ ਤਿਆਰ ਹੋ ਜਾਏਗੀ। ਖਿਚੜੀ ਐ ਨਹੀਂ ਕਿ ਸਿਰਫ ਇਹ ਬਿਮਾਰਾਂ ਨੇ ਖਾਣੀ ਹੁੰਦੀ ਹੈ, ਇਹ ਹੈਲਦੀ ਖਿਚੜੀ ਹੈ, ਜਿਹੜੀ ਕਿ ਜੇ ਤੁਹਾਨੂੰ ਕੋਈ ਲੱਗੇ ਕਿ ਤੁਹਾਨੂੰ ਕੋਈ ਲਾਈਟ ਖਾਣ ਦਾ ਦਿਲ ਕਰੇ ਤੇ ਇਹਨੂੰ ਬਣਾ ਲਓ। ਔਰ ਦੇਖੋ, ਇਹਨੂੰ ਜ਼ਿਆਦਾ ਟਾਈਮ ਨਹੀਂ ਲੱਗੇਗਾ, ਇਹ ਤੁਹਾਡੀ 2-3 ਮਿੰਟਾਂ 'ਚ ਰੈਡੀ ਹੋ ਜਾਏਗੀ। ਦੇਖੋ ਜੀ, ਬੱਚਿਆਂ ਨੂੰ ਹੁਣ ਤੁਸੀਂ ਜਿਹੜੀ 2 ਮਿੰਟ ਦੀ ਮੈਗੀ ਬਣਾ ਕੇ ਦਿੰਦੇ ਸੀ, ਉਹਦੀ ਬਜਾਏ ਤੁਸੀਂ ਹੁਣ ਸਾਬੂਦਾਨਾ ਦੀ ਖਿਚੜੀ ਬਣਾਓਗੇ। ਤੇ ਇਹਦੇ ਬੈਨੀਫਿਟਸ ਵੀ ਮੈਂ ਤੁਹਾਨੂੰ ਸੈਂਡ ਕੀਤੇ ਨੇ, ਪੜ੍ਹੋ ਕਿੰਨੇ ਵਧੀਆ ਬੈਨੀਫਿਟਸ ਨੇ। ਤੇ ਸਾਡੀ ਯੰਮੀ ਯੰਮੀ ਨਿਊਟ੍ਰੀਸ਼ੀਅਸ ਸਾਬੂਦਾਨਾ ਦੀ ਖਿਚੜੀ ਰੈਡੀ ਹੈ। ਪਲੀਜ਼ ਮੇਰੀ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖੋ। ਇਸੇ ਤਰ੍ਹਾਂ ਮੇਰੀ ਵੀਡੀਓ ਨਾਲ ਤੁਸੀਂ ਪਿਆਰ ਬਣਾਈ ਰੱਖਣਾ ਤੇ ਮੈਨੂੰ ਸਬਸਕ੍ਰਾਈਬ ਕਰੋ ਚੈਨਲ ਨੂੰ ਮੇਰੇ, ਤੇ ਵੀਡੀਓ ਅੰਤ ਤੱਕ ਜ਼ਰੂਰ ਦੇਖੋ। Thank you so much.